ਜੀ ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਭਗਵਾਨਪੁਰ ਕਮਲ ਡੇਅਰੀ ਫਾਰਮ ਤੇ ਪਹੁੰਚੇ ਆਪਾਂ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਪੰਜ ਪਸ਼ੂ ਵਿਖਾਵਾਂਗੇ, ਦੋ ਝੋਟੀਆਂ ਤੇ ਤਿੰਨ ਵਹਿੜਾਂ ਵਾਂ। ਤੇ ਆਪਾਂ ਪਹੁੰਚੇ ਆ ਬਾਈ ਕਮਲ ਦੇ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਠੀਕ ਠਾਕ ਜੀ?
ਨਮਸਕਾਰ ਜੀ, ਕਿਰਪਾ ਬਾਬਾ ਜੀ ਸਿੰਘ।
ਕਿਰਪਾ ਚਾਹੀਦੀ ਹੈ ਬਾਈ। ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਕਮਲਜੀਤ ਸਿੰਘ ਆ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਪੰਦਰਾਂ ਨੱਬੇ ਸਤਾਹਠ ਚੁਰਾਸੀ ਮੇਰਾ ਨੰਬਰ ਆ, ਇਹਦੇ ਉੱਤੇ WhatsApp ਚੱਲਦਾ ਜੀ।
ਠੀਕ ਹੈ ਜੀ, ਠੀਕ ਹੈ ਠੀਕ ਹੈ ਜੀ। ਤੇ ਕਰੀਏ ਸ਼ੁਰੂਆਤ ਜੀ।
ਹਾਂਜੀ,
ਦੱਸਿਓ ਭਈਆ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਜੇ?
ਇਹ ਵੀ ਜੀ ਝੋਟੀ ਆ ਤੀਸਰੇ ਸੂਏ ਸੂਈ, ਦੁੱਧ ਦੇ ਥੱਲੇ ਬੋਲਾ ਹੋਣਾ ਕੋਈ ਨੌ ਵਜੇ ਦਸ ਕਿਲੋ ਵਜੇ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਬਾਈ ਸੱਜਣੋ, ਨੀਲੀ ਰਾਵੀ ਦੀ ਆ ਗਈ ਆ ਤੇ ਸੂਆ ਤੀਜਾ ਸੂਈ ਆ।
ਦੁੱਧ ਬਾਰਾਂ ਤੇਰਾਂ ਕਿਲੋ ਦੇ ਦੂ।
ਤੇ ਕਿੰਨਾ ਕੁ ਟਾਈਮ ਹੋ ਗਿਆ ਬਾਈ ਸੂਈ ਨੂੰ?
ਸੂਈ ਨੂੰ ਵੀਰ ਜੀ ਤੀਸਰਾ ਦੇ ਜਿਓ, ਕੱਟੀ ਚ ਮਗਰ ਸਾਡੇ ਕੋਲ ਹੀ ਸੂਈ, ਜੇਰ ਜੂਰ ਦੀ ਸਭ ਵੀਡੀਓ ਬਣੀ ਹੈ।
ਠੀਕ ਹੈ ਠੀਕ ਹੈ। ਅੱਛਾ ਜੀ।
ਹਾਂਜੀ ਹਾਂਜੀ,
ਲਓ ਜੀ, ਫੀਮੇਲ ਕਾਫ ਆ ਗਿਆ ਜੇ ਪਿੱਛੇ ਤੇ ਸੂਈ ਨੂੰ ਕੋਈ ਦੋ ਤਿੰਨ ਦਿਨ ਹੋ ਗਏ ਆ ਤੇ ਨੌ ਲੀਟਰ ਜਿਹੜਾ ਬੋਲਾ ਹੀ ਬੋਲਾ ਤਿਆਰ ਆ। ਤੇ ਕਰੋ ਫੇਸ ਕੁਆਲਿਟੀ ਚੈੱਕ। ਬਈ ਕਿੰਨਾ ਕੁ ਕੱਢੂਗੀ ਦੁੱਧ?
ਦੁੱਧ ਤੇਰਾਂ ਕਿਲੋ ਦੇ ਦੂ, ਕੱਟੀ ਉਹ ਕਹਿੰਦੀ ਚੰਗੀ ਆ।
ਠੀਕ ਹੈ ਠੀਕ ਹੈ ਠੀਕ ਹੈ ਜੀ। ਆਹ ਵਾਲਾ ਦਾ ਜਵਾਕ ਜੀ ਫੀਮੇਲ ਆ ਗਿਆ ਪਿੱਛੇ ਤੇ ਬਿਲਕੁਲ ਨਾੜੂ ਤੇ ਉਹ ਵੀ ਤੁਹਾਨੂੰ ਆਪਾਂ ਠਾ ਕੇ ਵਿਖਾਉਂਦੇ ਆ। ਪਿਓਰ ਨੀਲੀ ਦੀ ਕੱਟੀ। ਤੇ ਪਿੱਛੇ ਜਵਾਕ ਵੀ ਨੀਲੀ ਰਾਵੀ ਦਾ ਹੀ ਆ ਗਿਆ ਹੈ। ਤੇ ਕਰੋ ਥਣ ਭਾਂਡਾ ਲਾਗੇ ਤੋਂ ਚੈੱਕ ਤੁਸੀਂ। ਤੇ ਤੇਰਾਂ ਲੀਟਰ ਬਾਈ ਕਹਿੰਦਾ ਕਿ ਦੁੱਧ ਚਵਾਈ ਜਾਊਗੀ ਤੇ ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ ਆ। ਤੇ ਨਿਸ਼ਾਨੀਆਂ ਨਿਸ਼ੂਨੀਆਂ ਸਾਰੀਆਂ ਕਰਦੀ ਆ ਕਵਰ ਤੇ ਕੱਦ ਕਾਠ ਦੀ ਵੀ ਚੰਗੀ ਆ ਤੇ ਪਿੱਠ ਪੁੜਾ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾ ਦਿੰਦੇ ਆ।
ਸਹੀ ਹੈ,
ਇਹ ਇਸ ਟਾਈਮ ਜਿਹੜਾ ਮੌਕੇ ਤੇ ਨੌ ਲੀਟਰ ਬੋਲਾ ਹੀ ਬੋਲਾ ਤਿਆਰ ਆ।
ਕੱਟੀ ਵੀ ਬੜੀ ਚੰਗੀ ਦਿੱਤੀ।
ਠੀਕ ਹੈ ਜੀ। ਪਿੱਛੇ ਬਾਈ ਫੀਮੇਲ ਜਿਹੜਾ ਕਾਫ ਆ ਉਹ ਵੀ ਪਿਓਰ ਨੀਲੀ ਰਾਵੀ ਦਾ ਹੀ ਆ ਗਿਆ ਵਾ। ਤੇ ਇਹਦਾ ਮੁੱਲ ਕੀ ਕਰਨਾ ਬਾਈ ਫਿਰ?
ਮੁੱਲ ਵੀਰ ਜੀ ਸਾਨੂੰ ਇਹ ਝੋਟੀ ਦਾ ਭਾਵੇਂ ਲੱਖ ਰੁਪਏ ਕਰ ਦਈਏ, ਝੋਟੀ ਹਾਂ ਨਾ ਜਿਹੜੀ ਨੱਬੇ ਹਜ਼ਾਰ ਦੀ ਦੇ ਦੇਣੀ,
ਹਾਂਜੀ, ਕਰ ਦਈਏ ਮਾਨਤਾਨ ਕਿ ਜਾਂ?
ਛੋਟ ਛਾਟ ਕਰ ਦਾਂਗੇ।
ਠੀਕ ਹੈ ਠੀਕ ਹੈ। ਲਓ ਭਾਜੀ, ਬਾਕੀ ਛੋਟ ਛਾਪ ਮੌਕੇ ਤੇ ਹੋ ਜੂਗੀ ਤੇ ਨੱਬੇ ਹਜ਼ਾਰ ਬਾਈ ਨੇ ਮੁੱਲ ਕੀਤਾ ਵਾ ਤੇ ਕੱਦ ਕਾਠ ਵੀ ਚੰਗਾ ਤੇ।
ਸਿੰਘ ਥੋੜਾ ਜ਼ਰੂਰ ਮੋਟਾ ਵਾ, ਪਰ ਡੇਅਰੀ ਵਾਲੇ ਮਤਲਬ ਦੀ ਮੈਂ ਵਾ ਦੁੱਧ ਨੂੰ ਚਵਾਈ ਨੂੰ ਤੇ ਬਹੁਤੀ ਚੰਗੀ, ਬਿਲਕੁਲ ਤਾਜ਼ਾ ਸੂਆ।
ਅੱਛਾ ਜੀ,
ਅੱਗੇ ਸੂਆ ਵੀ ਤੁਹਾਨੂੰ ਪਤਾ ਘੱਟ ਜਾਣਾ ਵਾ।
ਹਾਂਜੀ ਹਾਂਜੀ। ਤੇ ਆ ਜਾਓ ਬਾਈ ਦੂਜੇ ਨੰਬਰ ਤੇ। ਦੱਸਿਓ ਬਈ ਆ ਝੋਟੀ ਦੇ ਬਾਰੇ।
ਇਹ ਵੀਰ ਜੀ ਦੂਜਾ ਸੂਆ ਸੂਣੀ ਹੈ ਝੋਟੀ, ਹਫਤਾ ਲੈ ਜੇ ਜਿੱਦਾਂ ਮਰਜ਼ੀ।
ਅੱਛਾ ਜੀ, ਠੀਕ ਹੈ ਠੀਕ ਹੈ। ਤੇ ਪਹਿਲੇ ਸੂਏ ਕਿੰਨਾ ਕੁ ਕੱਢਿਆ ਦੁੱਧ ਇਹਨੇ ਫਿਰ?
ਹਾਂਜੀ, ਪਹਿਲੇ ਸੂਏ ਦੁੱਧ ਇਹਨੇ ਦਿੱਤਾ ਹੈ ਨੌ ਕਿਲੋ।
ਅੱਛਾ ਜੀ, ਠੀਕ ਹੈ ਠੀਕ ਹੈ ਜੀ,
ਹਾਂਜੀ ਹਾਂਜੀ, ਨੌ ਕਿਲੋ ਦਿੱਤਾ। ਝੋਟੀ ਜ਼ਿਆਦਾ ਚੰਗੀ ਹੈ ਵੀ, ਝੋਟੀ ਸਾਂਭੀ ਕਿਸੇ ਨੇ ਘੱਟ ਆ।
ਠੀਕ ਹੈ ਠੀਕ ਹੈ। ਲਓ ਜੀ, ਕੱਦ ਕਾਠ ਬਹੁਤ ਹੀ ਚੰਗਾ ਤੇ ਜੈਡ ਬਲੈਕ ਆ ਗਈ ਆ। ਕਰੋ ਫੇਸ ਕੁਆਲਿਟੀ ਤੇ ਸਿੰਗ ਸੁੰਗ ਬਹੁਤ ਹੀ ਚੰਗਾ ਲੱਗਾ ਵਾ। ਦੂਜੇ ਸੂਏ ਲਈ ਗੱਭਣ ਬਿਲਕੁਲ ਤਿਆਰ ਆ ਤੇ ਦਿਨ ਲੈ ਜੂਗੀ ਚਾਰ ਪੰਜ ਅਜੇ ਹੋਰ। ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ, ਤੇ ਸੂਣ ਤੱਕ ਜਿਹੜਾ ਚੰਗਾ ਹਵਾਨਾ ਬਣਾ ਲੂਗੀ ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਚੰਗਾ ਵਾ।
ਕਮਾਲ
ਲਓ ਬਾਈ ਜੀ, ਕਰੋ ਐਨ।
ਬਹੁਤ ਚੰਗੀ ਝੋਟੀ ਹੈ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਪਤਲੇ ਚੰਮ ਵਾਲੀ ਆ ਗਈ ਆ ਤੇ ਚੰਮ ਚੁੰਮ ਤੁਹਾਨੂੰ ਪਤਾ ਪੁੱਟ ਕੇ ਦਿਖਾਉਂਦੇ ਆ, ਬਹੁਤ ਹੀ ਜ਼ਿਆਦਾ ਬਰੀਕ ਚਮੜੀ ਦੀ ਆ। ਤੇ ਜੇ ਕੋਈ ਵੀਰ ਭਰਾ ਲੈ ਜਾਊਗਾ ਸਾਂਭ ਲਾ ਤੇ ਦੁੱਧ ਚੰਗਾ ਚਵਾਈ ਜਾਊਗੀ। ਇਧਰਲੀ ਸਾਈਡ ਤੋਂ ਦਿਖਾ ਦਿਓ ਥੋੜਾ ਦਾ ਸਾਈਜ਼ ਤੇ ਗੈਪ। ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ ਤੁਸੀਂ ਥਣਾਂ ਦਾ ਸਾਈਜ਼ ਗੈਪ ਬਹੁਤ ਹੀ ਚੰਗਾ। ਤੇ ਇਹਦਾ ਕੀ ਮੁੱਲ ਕਰਨਾ ਵੀਰੇ?
ਮੁੱਲ ਵੀਰ ਜੀ ਇਹ ਝੋਟੀ ਤੇ ਆ ਗਈ ਨੱਬੇ ਹਜ਼ਾਰ ਦੀ, ਪਚਾਸੀ ਹਜ਼ਾਰ ਦੀ ਦੇ ਦਾਂਗੇ, ਪੂਰੇ ਅੱਸੀ ਦੇ ਦਾਂਗੇ।
ਅੱਛਾ ਜੀ, ਪਚਾਸੀ ਦੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਅੱਸੀ ਹਜ਼ਾਰ ਦੀ ਤੇ ਗੱਭਣ ਬਿਲਕੁਲ ਤਿਆਰ ਆ।
ਬਿਲਕੁਲ ਬਹੁਤ ਚੰਗੀ, ਜ਼ਿਆਦਾ ਹੀ ਚੰਗੀ ਝੋਟੀ ਆ।
ਠੀਕ ਹੈ, ਠੀਕ ਹੈ। ਤੇ ਚੰਮ ਚੁੰਮ ਮਿੱਤਰੋ ਬਹੁਤ ਹੀ ਪਤਲਾ ਆ ਗਿਆ ਵਾ।
ਥੱਲੇ ਵੇਖੋ ਕਿੱਦਾਂ ਖੁੱਲਦੀ, ਵੇਲ ਵੂਲ ਦੀ ਬੜੀ ਲੰਮੀ।
ਠੀਕ ਹੈ ਜੀ, ਠੀਕ ਹੈ। ਤੇ ਆਜੋ ਬਈਆ ਹੁਣ ਤੀਜੇ ਨੰਬਰ ਤੇ, ਦੱਸਿਓ ਭਈਆ ਵੈੜ ਦੇ ਬਾਰੇ।
ਵੈੜ ਵੀਰ ਜੀ ਇਹ ਦੂਜੇ ਸੂਏ ਸੂਣੀ ਆ ਵੈੜ, ਦੁੱਧ ਤੇ ਵੀਹ ਕਿਲੋ ਦੇ ਜੂਗੀ, ਦਿਨ ਹਜੇ ਹੈਗੇ ਤੇ ਬਾਰਾਂ ਤੇਰਾਂ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਵੈੜ ਵੇਖੋ ਕੀ ਚੀਜ਼ ਆ, ਪੁੱਠੇ ਪੱਠੇ ਵਾਲੀ।
ਲਓ ਬਾਈ ਜੀ, ਕੱਦ ਕਾਠ ਵੈੜ ਦਾ ਚੰਗਾ ਵਾ ਤੇ ਢਿੱਲਾਂ ਢੁੱਲਾਂ ਹਵਾਨੇ ਦੇ ਬੜੀਆਂ ਵਾ ਜੇ। ਤੇ ਦੇਣਾ ਜੇ ਬਾਈ ਕਹਿੰਦਾ ਕਿ ਵੀਹ ਲੈ ਜੂਗੀ ਤੇ ਵੀਹਾਂ ਦਿਨਾਂ ਤੱਕ ਹਵਾਨਾ ਜਿਹੜਾ ਚੰਗਾ ਬਣਾ ਲੈਣਾ ਇਹਨੇ। ਕਰੋ ਜੀ ਫੇਸ ਕੁਆਲਿਟੀ ਚੈੱਕ। ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ, ਐਨ ਗੁਲਾਬੀ ਥਣ ਆ ਗਿਆ ਵਾ। ਤੇ ਤੋਰਾ ਤਾਰਾ ਬਹੁਤ ਹੀ ਚੰਗਾ ਵੈੜ ਦਾ। ਬਾਈ ਪਹਿਲੇ ਸੂਏ ਕਿੰਨਾ ਕੱਢਿਆ ਦੁੱਧ ਫਿਰ?
ਦੁੱਧ ਵੀਹ ਕਿਲੋ।
ਪਹਿਲੇ ਸੂਏ ਹੀ।
ਹਾਂਜੀ, ਦੁੱਧ ਦਾ ਐਰਕਾਂ
ਠੀਕ ਹੈ, ਠੀਕ ਹੈ। ਲਓ ਜੀ, ਪਹਿਲੇ ਹੀ ਸੂਏ ਦੁੱਧ ਜਿਹੜਾ ਵੀਹ ਲੀਟਰ ਇਹਨੇ ਭਰਿਆ ਵਾ।
ਦੁੱਧ ਵਾਲੀ ਆ ਵੈੜ, ਛੋਟੀ ਥੋੜਾ।
ਤੇ ਕੱਦ ਕਾਠ ਤੋਂ ਵੀ ਕੋਈ ਸ਼ੱਕ ਨਹੀਂ ਵੈੜ ਦਾ। ਤੇ ਹਵਾਨੇ ਤੇ ਢਿੱਲਾਂ ਢੁੱਲਾਂ ਵੀ ਬਹੁਤ ਚੰਗੀਆਂ ਅਜੇ ਤੇ ਸੂਣ ਤੱਕ ਜਿਹੜਾ ਹਵਾਨਾ ਬਹੁਤ ਹੀ ਇਹਨੇ ਭਰ ਲੈਣਾ ਵਾ।
ਠੀਕ ਹੈ ਨਾ,
ਤੇ ਲਾਗੇ ਤੋਂ ਆਪਾਂ ਚੈੱਕ ਕਰਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼ ਗੈਪ। ਇੱਧਰਲੀ ਸਾਈਡ ਤੋਂ ਦਿਖਾ ਦਿਓ, ਪਰਿਓਂ ਦਿਖਾ ਦਿਓ। ਲਓ ਵੀ ਲਾਗੇ ਤੋਂ ਕਰ ਸਕਦੇ ਜੇ ਚੈੱਕ ਤੁਸੀਂ ਥਣਾਂ ਦਾ ਸਾਈਜ਼ ਗੈਪ, ਤੇ ਹੈ ਵੀ ਠੰਡੀ ਧੀਰੀ ਆ।
ਬਹੁਤ ਜ਼ਿਆਦਾ ਵੱਛੀ ਚੰਗੀ ਆ ਇਹ।
ਤੇ ਇਹਦਾ ਕੀ ਮੁੱਲ ਕਰਨਾ ਵੀਰੇ?
ਮੁੱਲ ਵੀ ਜੀ ਇਹ ਦੇਣ ਲੈਣ ਵਾਲਾ ਯਾਰ ਪੈਂਹਠ ਹਜ਼ਾਰ ਦੀ ਵੱਛੀ ਸਿਰੋਂ ਸੁੱਟਿਆ ਵਿਕਦੀ ਆ, ਆਪਾਂ ਹਾਂ ਨਾ ਜਿਹੜੀ ਸੱਠ ਹਜ਼ਾਰ ਦੀ ਵੱਛੀ ਦੇ ਦਾਂਗੇ।
ਅੱਛਾ ਜੀ,
ਕੋਈ ਲਾਗੇ ਆਣ ਕੇ ਵੇਖੇ ਚੌੜੀ ਚੂੜੀ ਕਿੱਦਾਂ ਦੀ ਵੱਛੀ ਪਾਈ, ਫਿਰ ਪਤਾ ਲੱਗ ਜੂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਵੀ ਜੰਮੀ ਪਲੀ ਬਹੁਤ ਹੀ ਚੰਗੀ ਆ ਤੇ ਬਾਈ ਕਹਿੰਦਾ ਕਿ ਸੱਠ ਹਜ਼ਾਰ ਦੀ ਦੇ ਦਾਂਗੇ। ਤੇ ਚਲੋ ਮੌਕੇ ਤੇ ਬਾਈ ਮਾਨਤਾਨ ਕਰ ਦਿਓ।
ਹਾਂਜੀ, ਆ ਵੀ ਵੱਛੀ ਵੇਖੋ,
ਤੇ ਆ ਜਾਓ ਬਾਈ ਹੁਣ ਚੌਥੇ ਨੰਬਰ ਤੇ। ਤੇ ਦੱਸਿਓ ਵੀਰ ਜੀ ਆਹ ਵੈੜ ਦੇ ਬਾਰੇ।
ਇਹ ਵੀ ਵੀਹ ਕਿਲੋ ਵਾਲੀ ਵੀਰ ਜੀ ਵੱਛੀ ਬਹੁਤੀ ਚੰਗੀ ਜ਼ਿਆਦਾ।
ਠੀਕ ਹੈ, ਇਹ ਵੀ ਗੱਭਣਿਆ।
ਵੇਖੋ ਥਣ ਗੱਬਣ ਗੱਬਣਾ ਦੇ ਜ਼ਿਆਦਾ ਚੰਗਾ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਇਹ ਵੀ ਤਿਆਰ ਹੀ ਆ।
ਇਹ ਵੀ ਦੂਜੇ ਸੂਏ ਸੂਣੀ ਆ।
ਠੀਕ ਹੈ ਜੀ। ਤੇ ਇਹ ਕਿੰਨਾ ਟਾਈਮ ਲੱਗ ਜੂਗਾ ਜੇ?
ਇਹ ਵੀ ਜੀ ਦਸ ਦਿਨ ਲੈ ਹੀ ਜਾਣੇ ਇਹਨੇ ਵੀ, ਪਰ ਬਣੂ ਬੜੇ ਪੰਡ ਪੰਡ ਪਾਊਗੀ, ਦੋਵੇਂ ਪੰਡਾਂ ਹੀ ਪਾਉਣਗੀਆਂ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ। ਲਓ ਜੀ, ਕਰੋ ਫੇਸ ਕੁਆਲਿਟੀ ਇਹਦੀ ਵੀ ਚੈੱਕ ਤੇ ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ। ਤੇ ਤਿੰਨ ਅਜੇ ਲੈ ਜਾਊਗੀ ਦਸ ਅਜੇ ਹੋਰ ਇਹ ਵੀ, ਤੇ ਸੂਣ ਤੱਕ ਇਹ ਵੀ ਹਵਾਨਾ ਚੰਗਾ ਬਣਾ ਲੂਗੀ। ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ। ਤੇ ਥਣ ਥੁਣ ਲਾਗੇ ਤੋਂ ਚੈੱਕ ਕਰਾਉਂਦੇ ਆ, ਥਣ ਇਹਦੇ ਵੀ ਬਹੁਤ ਚੰਗਾ ਲੱਗਾ ਵਾ।
ਬਹੁਤਾ ਜ਼ਿਆਦਾ ਚੰਗਾ।
ਤੇ ਇਹਨੇ ਬਾਈ ਕਿੰਨਾ ਕੱਢਿਆ ਪਹਿਲੇ ਸੂਏ?
ਇਹਨੇ ਵੀ ਜੀ ਵੀਹ ਕਿਲੋ ਦਾ ਆਸ-ਪਾਸ ਜਾਊਗੇ ਵੀ, ਸਤਾਰਾਂ ਅਠਾਰਾਂ ਕੱਢੀ ਜਾਊ ਨਾਰਮਲ।
ਅੱਛਾ ਜੀ, ਠੀਕ ਹੈ ਠੀਕ ਹੈ ਜੀ। ਲਓ ਵੀ ਸਤਾਰਾਂ ਅਠਾਰਾਂ ਲੀਟਰ ਦੁੱਧ ਚਵਾਈ ਜਾਊਗੀ। ਇਹ ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ ਤੇ ਢਿੱਲਾਂ ਢੁੱਲਾਂ ਕਰੋ ਚੈੱਕ, ਬਾਕੀ ਬਹੁਤ ਅਜੇ ਬਹਾਨੇ ਦੇ।
ਕੁਆਲਿਟੀ ਦੀਆਂ ਮੱਛੀਆਂ ਆ ਵੀ।
ਠੀਕ ਹੈ, ਤੇ ਇਹਦਾ ਕੀ ਮੁੱਲ ਕਰਨਾ ਬਾਈ ਫਿਰ?
ਮੁੱਲ ਸੇਮ ਹੀ ਲਾ ਲਓ ਇਹਦਾ ਵੀ ਯਾਰ, ਸੱਠ ਦੀ ਆਣਾ, ਮੁੱਲ ਪੈਂਹਠ ਦੇਣੀ, ਸੱਠ ਦੀ, ਬਸ ਛੋਟ ਛਾਟ ਕਰ ਦਾਂਗੇ ਦੋਵਾਂ ਚ।
ਇਹ ਵੀ ਸੱਠ ਦੀ? ਠੀਕ ਹੈ ਠੀਕ ਹੈ। ਲਓ ਵੀ ਇਹ ਵੀ ਸੱਠ ਹਜ਼ਾਰ ਦੀ ਬਾਈ ਕਹਿੰਦਾ ਕਿ ਦੇਵਾਂਗੇ। ਤੇ ਆ ਜਾਓ ਹੁਣ ਪੰਜਵੇਂ ਨੰਬਰ ਤੇ, ਦੱਸਿਓ ਬਾਈ ਆਹ ਵਾਲੇ ਦੇ ਬਾਰੇ।
ਇਹ ਸੂਈ ਹੈ ਵੀਰ ਜੀ, ਨਾੜੂ ਉਹ ਬੱਚਾ, ਵੱਛੀ ਜੀ ਮਗਰ, ਤਾਜੀ ਸੂਈ ਹੈ, ਚਵਾਈ ਵੇਖ ਲਓ ਇੱਕ ਨੰਬਰ।
ਠੀਕ ਹੈ ਠੀਕ ਹੈ ਜੀ। ਲਓ ਵੀ ਜੀ ਫੀਮੇਲ ਕਾਫ ਜੇ ਵੀ ਇਹਦੇ ਪਿੱਛੇ ਵੀ ਆ ਗਿਆ। ਇਹਦੇ ਕੋਲ ਕਿੰਨਾ ਦੁੱਧ?
ਦੁੱਧ ਇਹਦੇ ਕੋਲ ਪੱਕਾ ਕਿੰਨਾ? ਨੌਂ ਕਿਲੋ ਪੱਕਾ ਬੋਲਾ, ਬਾਰਾਂ ਤੇਰਾਂ ਕਿਲੋ ਦੁੱਧ ਦੇ ਜੂਗੇ ਵੀ, ਬੋਲਾ ਹੀ ਆ।
ਅੱਜ ਬੋਲੋ ਹੀ ਆ। ਠੀਕ ਠੀਕ ਹੈ ਠੀਕ ਹੈ।
ਉਹ ਵੇਖ ਲਓ ਨਾੜੂ ਨਾਲ ਹੀ ਇਹਦੇ।
ਲਓ ਵੀ ਸੂਈ ਨੂੰ ਇਹਨੂੰ ਵੀ ਕੋਈ ਦੋ ਤਿੰਨ ਦਿਨ ਦੇ ਆਸ-ਪਾਸ ਟਾਈਮ ਹੋਇਆ ਵਾ। ਤੇ ਜਵਾਕ ਦਿਖਾਉਂਦੇ, ਫੀਮੇਲ ਕਾਫ ਆ ਗਿਆ ਤੇ ਬਿਲਕੁਲ ਨਾੜੂ ਤੇ ਆ। ਤੇ ਨੌਂ ਲੀਟਰ ਜਿਹੜਾ ਇੱਕੋ ਵੀ ਬਿਲਕੁਲ ਬੌਲਾ ਹੀ ਹਜੇ ਤਿਆਰ ਆ। ਤੇ ਬਾਰਾਂ ਤੇਰਾਂ ਲੀਟਰ ਜਿਹੜਾ ਇਹ ਵੀ ਦੁੱਧ ਚਵਾਈ ਜਾਊਗੀ।
ਥਣ ਥੁਣ ਬੜਾ ਚੰਗਾ ਲੱਗਾ।
ਇਹ ਪਹਿਲਾ ਸੂਆ ਸੂਈ ਆ ਜੇ ਬਾਈ ਇਹ?
ਇਹ ਨਹੀਂ, ਇਹ ਵੀ ਦੂਜਾ ਹੀ
ਠੀਕ ਹੈ ਠੀਕ ਹੈ। ਇਹ ਵੀ ਬਾਈ ਦੂਜਾ ਸੂਆ ਸੂਈ ਜੇ। ਤੇ ਆਹ ਵਾਲਾ ਦਾ ਜਵਾਕ ਆ ਗਿਆ ਜੀ, ਫੀਮੇਲ ਕਾਫ ਇਹਦੇ ਪਿੱਛੇ। ਤੇ ਕਰੋ ਚੈੱਕ, ਨਾੜੂ ਨੂੜੂ ਨਾਲ ਹੀ ਅਜੇ। ਆਹ ਦਿਖਾ ਦਿਓ ਲਾਗੇ ਤੋਂ।
ਆਹ ਜਾ ਹੂੰ।
ਆਹ ਵਾ, ਲਓ ਵੀ ਲਾਗੇ ਤੋਂ ਕਰੋ ਚੈੱਕ ਤੁਸੀਂ ਥਣਾਂ ਦਾ ਸਾਈਜ਼ ਗਿਆ। ਤੇ ਕੀ ਮੁੱਲ ਕਰਨਾ ਵੀਰੇ ਇਹਦਾ ਫਿਰ?
ਮੁੱਲ ਵੀ ਜੀ ਦਾ ਪੰਤਾਲੀ ਹਜ਼ਾਰ ਆ, ਜਿਹੜੇ ਹਾਂ ਨਾ ਤਰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਅੱਛਾ ਜੀ, ਠੀਕ ਹੈ ਜੀ,
ਦੁੱਧ ਬਾਰਾਂ ਕਿਲੋ ਦਈ ਆ, ਠੰਡੀ ਧੀਰੀ ਹੋਊਗੀ, ਚਵਾਈ ਇੱਕ ਨੰਬਰ ਹੋਊਗੀ, ਸੂਈ ਤਾਜੀ ਵੱਛੀ ਮਗਰ।
ਠੀਕ ਹੈ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਪਸ਼ੂ ਬਾਈ ਦੇ ਕੋਲ ਸਾਰੇ ਹੀ ਚੰਗੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਕਿਸਾਨ ਵੀਰਾਂ ਭਰਾਵਾਂ ਦਾ।